ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 846, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਪਿੰਡ ਸਹਿਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਜਨਮ 8 ਮਾਰਚ 1998, ਕੱਦ 5 ਫੁੱਟ 4 ਇੰਚ, ਪੜ੍ਹਾਈ BA ਪਾਸ, ਭਰਾ ਦੋ ਅਨਮੈਰਿਡ, ਭੈਣ ਇੱਕ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੋਹਣਾ ਤੇ ਨਸ਼ਾ ਰਹਿਤ ਹੋਵੇ ਜੀ, ਜ਼ਮੀਨ 3 ਏਕੜ ਤੋਂ ਉੱਪਰ ਹੋਵੇ, ਫੈਮਿਲੀ ਵਧੀਆ ਹੋਣੀ ਚਾਹੀਦੀ ਹੈ, ਮਿਲਵਰਤਨ ਵਾਲੀ। ਜੇ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 847, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਨਮ 2 ਜੂਨ 2001, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਕੁੜੀ ਘਰ ਦਾ ਕੰਮਕਾਰ ਵਧੀਆ ਜਾਣਦੀ ਹੈ, ਭਰਾ ਇੱਕ ਹੈ। ਲੋੜ ਹੈ ਜੀ ਰਿਸ਼ਤੇ ਦੀ, ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਜ਼ਮੀਨ ਮੁੰਡੇ ਨੂੰ 4 ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਵਧੀਆ ਪਰਿਵਾਰ ਹੋਵੇ, ਵੈਸ਼ਨੂੰ ਹੋਵੇ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 848, ਨਾਮ ਕੌਰ, ਕਾਸਟ ਅਰੋੜਾ ਸਿੱਖ, ਗੋਤ ਕਰੜਾ, ਜ਼ਿਲ੍ਹਾ ਜਲੰਧਰ, ਜਨਮ ਸਤੰਬਰ 1998, ਕੱਦ 5 ਫੁੱਟ 6 ਇੰਚ, ਪੜ੍ਹਾਈ BCom ਪਾਸ, ਇੱਕ ਭੈਣ ਅਤੇ ਦੋ ਭਰਾ ਹਨ, ਕੁੜੀ ਸੋਹਣੀ ਸੁਨੱਖੀ ਹੈ। ਲੋੜ ਹੈ ਜੀ ਰਿਸ਼ਤੇ ਦੀ, ਰਿਸ਼ਤਾ ਅਰੋੜਾ ਸਿੱਖ ਕਾਸਟ ਤੋਂ ਹੀ ਹੋਵੇ, ਆਪਣਾ ਬਿਜ਼ਨਸ ਹੋਵੇ ਜਾਂ ਫਿਰ ਵਧੀਆ ਨੌਕਰੀ ਤੇ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਜੀ ਸਾਰਾ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਰਿਸ਼ਤਾ ਹੈ ਜੀ। ਫਾਈਲ ਨੰਬਰ 849, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਨਾਮ ਸਿੰਘ ਹੈ ਜੀ, ਗੋਤ ਸਿੱਧੂ, ਹਾਈਟ 5 ਫੁੱਟ 9 ਇੰਚ, ਜਨਮ 8 ਅਪ੍ਰੈਲ 1999, ਪੜ੍ਹਾਈ ਪਲੱਸ 2 ਪਾਸ, ਕੰਮ ਆਰਮੀ, ਤਨਖਾਹ 65,000 ਰੁਪਏ ਜੀ, ਪਿਤਾ ਜੀ ਕਲਰਕ ਨੇ, ਮਾਤਾ ਜੀ ਹਾਊਸ ਵਾਈਫ। ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਪੜ੍ਹੀ ਲਿਖੀ, ਘਰ ਦਾ ਕੰਮਕਾਰ ਕਰਨ ਵਾਲੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 850, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਹਾਈਟ 6 ਫੁੱਟ 1 ਇੰਚ, ਜਨਮ 1 ਨਵੰਬਰ 1997, ਪੜ੍ਹਾਈ ਪਲੱਸ 2 ਪਾਸ, ਕੰਮ ਆਰਮੀ, ਤਨਖਾਹ 60,000 ਰੁਪਏ ਮਹੀਨਾ, ਜ਼ਮੀਨ 3 ਕਿੱਲੇ, ਪਰਿਵਾਰ ਵਿੱਚ ਮੈਂਬਰ 5, ਭਰਾ ਇੱਕ ਵਿਆਹਿਆ ਹੋਇਆ ਹੈ ਜੀ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕੁੜੀ ਪੜ੍ਹੀ ਲਿਖੀ ਤੇ ਪ੍ਰਾਈਵੇਟ ਕੰਮ ਕਰਦੀ ਜਾਂ ਕੋਈ ਵੀ ਸਿਲਾਈ ਦਾ, ਪਾਰਲਰ ਦਾ ਕੰਮ ਜਾਣਦੀ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਹੋਇਆ ਹੈ ਜੀ। ਜੇ ਕਿਸੇ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਪਰਿਵਾਰ ਨਾਲ, ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਹਰੇਕ ਐਡ ਵਿੱਚ ਦੱਸਦੇ ਹੁੰਦੇ ਆ ਜੀ ਕਿ ਜੇ ਤੁਸੀਂ ਕਿਸੇ ਦਾ ਵੀ ਆਪਣਾ ਰਿਸ਼ਤਾ ਆਪਣੇ ਬੇਟਾ ਜਾਂ ਬੇਟੀ ਨਾਲ ਕਰਦੇ ਹੋ ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ।
ਸਤਿ ਸ੍ਰੀ ਅਕਾਲ ਜੀ।